ਹਾਂਜੀ ਭਾਈ ਤੂੰ ਬੱਕਰੀਆਂ ਵਾਲਾ ਮੈਂ ਭਾਈ ਹਾਂਜੀ ਹਾਂਜੀ ਕੀ ਨਾਮ ਆ ਜੀ ਤੁਹਾਡਾ ਮੇਰਾ ਨਾਮ ਮਹਤਾਬ ਸਿੰਘ ਜੀ ਮਹਤਾਬ ਸਿੰਘ ਅੱਛਾ ਮਹਤਾਬ ਸਿੰਘ ਜੀ ਵੀ ਲਾਉਂਦਾ ਨਾਂ ਦੇ ਠੀਕ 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 ਤੇ ਇਹ ਬੱਕਰੀਆਂ ਕੀ ਖਾ ਰਹੀਆਂ ਜੀ ਅੱਜ ਕੱਲ ਕੀ ਖਾ ਰਹੀਆਂ ਇਹ ਅੱਜ ਡਿੱਕਾ ਵੱਡੇ ਹੋ ਗਏ ਆ ਖਾ ਰਿਹਾ ਡਿੱਕਾ ਖਾ ਰਹੀਆਂ ਜੀ ਹਾਂਜੀ ਬੱਕਰੀਆਂ ਅੱਜ ਸੂਆ ਲਿਆ ਹੋਇਆ ਸੱਜਰ ਵੀ ਆ ਬੱਕਰੀਆਂ ਤੇ ਕੋਈ ਦੁੱਧ ਵਾਲੀਆਂ ਬੱਕਰੀਆਂ ਹੈਗੀਆਂ ਚੰਗਾ ਦੁੱਧ ਕਿਹੜੀ ਬੱਕਰੀ ਦਿੰਦੀ ਏ ਤੇਰੀ ਵੱਧ ਦੁੱਧ ਵਾਲੀ ਬੱਕਰੀ ਤੇਰੀ ਕੋਈ ਹੈਗੀ ਏ ਅੱਛਾ ਤੇ ਬੱਕਰੇ ਬੋਕ ਸਭ ਕੁਛ ਸਾ ਤੇਰੇ ਕੋਲ ਅੱਛਾ ਮੇਰੇ ਵੱਲ ਨੂੰ ਮੂੰਹ ਕਰਕੇ ਗੱਲ ਕਰ ਅੱਛਾ ਤੈਨੂੰ ਸ਼ੌਕ ਆ ਬੱਕਰੀਆਂ ਦਾ ਹਾਂਜੀ ਕਿੰਨੀਆਂ ਕ ਬੱਕਰੀਆਂ ਤੇਰੇ ਕੋਲੇ ਅੰਦਾਜ਼ਾ ਇਹ ਸਾਰੀਆਂ ਹੀ ਤੇਰੀਆਂ ਕਿ ਕਿਸੇ ਦੀਆਂ ਵੀ ਆ ਸਾਰੀਆਂ ਹੀ ਸਾਰੀਆਂ ਤੇਰੀਆਂ ਹੀ ਆ ਇਹਨਾਂ ਨੂੰ ਕਿੱਥੇ ਰੱਖਦੇ ਹਾਂ ਠੰਡ ਠੋਣ ਤੋਂ ਕਿਵੇਂ ਬਚਾਉਣੇ ਆ ਕਰ ਜਿਆ ਬਣਾਇਆ ਉਹਦੇ ਵਿੱਚ ਲੈਂਦੇ ਆ ਅੱਛਾ ਜਮਾ ਨਹੀਂ ਹਵਾ ਲੱਗਦੀ ਉੱਥੇ ਤੇ ਰਾਤ ਨੂੰ ਇਹਨੂੰ ਸੁੱਕਾ ਸਕਾ ਕਾਦੇ ਨਾ ਕਰਦੇ ਹਾਂ ਥੱਲੇ ਕਿਉਂ ਗਿੱਲਾ ਗਿੱਲਾ ਹੋ ਮੇਰੇ ਵੱਲੋਂ ਮੂੰਹ ਕਰਕੇ ਦੱਸੋ ਰਾਤ ਨੂੰ ਆਪਾ ਰਾਤ ਨੂੰ ਕੀ ਕਹਿੰਦੇ ਆ ਰਾਤ ਨੂੰ ਦੀ ਚੌਂ ਪ੍ਰੀਜੇ ਬਣਾਈ ਆ ਅੱਛਾ ਉਹਦੇ ਵਿੱਚ ਹਾਂਜੀ ਬਾਤ ਉਹਦੇ 'ਚ ਠੰਡ ਨਹੀਂ ਲੱਗਦੀ ਅੱਛਾ ਯੋ ਚੌਂਪੜੀ ਕਿਸੇ ਤੋਂ ਬਣਵਾਈ ਸੀ ਹਾਂਜੀ ਅੱਛਾ ਕਿੰਨੀਆਂ ਚੌਂਪੜੀਆਂ ਤੁਹਾਡੇ ਕੋਲ ਬਣਾਈਆਂ ਤਿੰਨ ਚੌਂਪੜੀਆਂ ਤੇ ਜਿਹੜੇ ਬੱਚੇ ਆ ਨਿੱਕੇ ਉਹ ਜਿਵੇਂ ਅੱਜ ਕੱਲ੍ਹ ਠੰਡ ਚ ਮਰ ਜਾਂਦੇ ਆ ਤੇ ਉਹ ਕਾਹਦੇ ਚ ਰੱਖੀ ਦੀਏ ਉਹ ਜੇ ਪਿੰਜਰੇ ਵਿੱਚ ਨਿੱਕੇ ਨਿੱਕੇ ਦੇ ਬਣਾਇਆ ਉਹਨਾਂ ਦੇ ਵਿੱਚ ਤੇ ਉਹਨਾਂ ਨੂੰ ਪਿੰਜਰੇ ਵਿੱਚ ਬੱਚਿਆਂ ਨੂੰ ਦੁੱਧ ਕੌਣ ਪਿਉਂਦਾ ਵਾ ਇਧਰ ਮੇਰੇ ਵੱਲ ਨੂੰ ਮੂੰਹ ਕਰਕੇ ਗੱਲ ਕਰੋ ਤੇ ਫਿਰ ਆਪਾਂ ਬੱਕਰੀਆਂ ਦਾ ਸ਼ੋਅ ਕਰਦੇ ਨਾਲ ਮੈਨੂੰ ਬੱਕਰੀਆਂ ਬਾਰੇ ਵੀ ਦੱਸੀ ਚੱਲ ਤੇ ਇਹ ਬੱਕਰਾ ਕਾਗਜੀ ਬੱਕਰੀ ਇਹ ਬੱਕਰਾ ਇਹ ਚੰਗੀ ਨਸਲ ਦਾ ਇਹਦਾ ਕੋਈ ਨਾਮ ਨੂੰ ਰੱਖਿਆ ਵਾ ਇਹਦਾ ਨੋ ਤੂੰ ਦੱਸੋ ਇਹਦਾ ਮੈਨੂੰ ਕੀ ਪਤਾ ਵੀ ਬੱਕਰੀਆਂ ਥੋਡੀਆਂ ਮੈਂ ਨਾ ਤਾਂ ਤੂੰ ਹੀ ਦੱਸਣਾ ਵਾ ਤੂੰ ਦੱਸੋ ਨਹੀਂ ਮੈਂ ਨਹੀਂ ਦੱਸਣਾ ਅੱਛਾ ਚਲੋ ਕੋਈ ਨਾ ਨਾਮ ਚੱਲ ਕੋਈ ਨਹੀਂ ਕੋਈ ਨਹੀਂ ਰੱਖਿਆ ਇਧਰ ਬਿਲ ਮੇਰੀ ਗੱਲ ਸੁਣ ਏ ਅੱਛਾ ਵੀ ਨਾਲ ਕੌਣ ਸੰਭਾਲਦਾ ਤੇਰੇ ਬੱਕਰੀਆਂ ਦੁੱਧ ਦੁੱਧ ਕੌਣ ਪਿਉਂਦਾ ਇਹਨਾਂ ਹੈ ਤੇਰੀ ਮੰਮਾ ਤੇਰੀ ਮੰਮਾ ਤੂੰ ਮੈਂ ਕੋਈ ਕੰਮ ਕਰਾਉਣਾ ਕਰਦਾ ਹਾਂਜੀ ਅੱਛਾ ਪੜਾਈ ਸਕੂਲ ਜਾਂ ਨਾ ਹਾਂਜੀ ਅੱਛਾ ਅੱਜ ਫੇਰ ਕਾ ਦੂੰ ਬੱਕਰੀਆਂ ਚਾਰਦਾ ਫੇਰ ਅੱਜ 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 ਛੁੱਟੀ ਸੀ ਅੱਛਾ ਠੀਕ ਠੀਕ ਇਹ ਤੈਨੂੰ ਵਧੀਆ ਲੱਗਦੀਆਂ ਬੱਕਰੀਆਂ ਹਾਂਜੀ ਹੋਰ ਤੇਰੇ ਕੋਲੇ ਕੀ ਕੀ ਰੱਖਿਆ ਆ ਮੇਰੇ ਵੱਲ ਨੂੰ ਮੂੰਹ ਤਾਂ ਕਰ ਲੈ ਨਾ ਕੀ ਕੀ ਮੂੰਹ ਮੂੰਹ ਮੇਰੇ ਵੱਲ ਨੂੰ ਕਰਕੇ ਦੱਸ ਕੀ ਕੀ ਰੱਖਿਆ ਓਹੋ ਠੀਕ ਮੁਰਗੇ ਅੱਛਾ ਮੁਰਗੇ ਕਿਹੜੇ ਉਹੀ ਆ ਬਲੇਲਰ ਖਾਣ ਪੀਣ ਵਾਲੇ ਇੱਕ ਵਧੀਆ ਨਸਲ ਦੇ ਆ ਵਧੀਆ ਨਸਲ ਦੇ ਓਹ ਕਿਹੜੀ ਨਸਲ ਦੇ ਆ ਦੇਸੀ ਵੀ ਆ ਹੋਰ ਕਿਹੜੇ ਆ ਸੀਲ ਵੀ ਆ ਆਂਡੇ ਮੁੰਡੇ ਦਿੰਦੀਆਂ ਮੁਰਗੀਆਂ ਦੇਸੀ ਹਾਂਜੀ ਅੱਛਾ ਜੀ ਭਾਈ ਜੇ ਹੁਣ ਮੈਨੂੰ 1-2 ਬੱਕਰੀਆਂ ਚਾਹੀਦੀਆਂ ਹੁਣ ਫੇਰ ਮਿਲ ਜਣਗੀਆਂ ਵੇਚੜੀਆਂ ਹੁਣ ਜੇ ਤੂੰ ਵੇਚੜੀਆਂ ਕੋਈ ਬੱਕਰੀ ਨਹੀਂ ਪੈਸੇ ਦੇਊਗਾ ਤੈਨੂੰ ਵੱਧ ਕੋਈ ਬੱਚਾ ਪੱਠ-ਪੁੱਠ ਦੇ ਦੇ ਹੈ ਕੀ ਕਿਵੇਂ ਹੰਬਰੀ ਜਾਓ ਨਹੀਂ ਬਈ ਅੱਛਾ ਅੱਛਾ ਆ ਦੇ ਨਹੀਂ ਆ ਆ ਨਹੀਂ ਕਹਿੰਦੇ ਤੇ ਉਹ ਦੇ ਦੇਣੀ ਕਿਹੜੀ ਵੀ ਨਹੀਂ ਕੋਈ ਬੱਚੇ ਨਹੀਂ ਦਿੱਤੇ ਅੱਛਾ ਨਹੀਂ ਨਹੀਂ ਆਪਾਂ ਤਾਂ ਵਧੀਆ ਬੱਕਰੀ ਲੈਣੀ ਆ ਚੰਗੀ ਬੱਕਰੀ ਦੇ ਹੈਗੀ ਆ ਤਾਂ 10 ਵੇਚੜੀਆਂ ਤਾਂ ਰਾਣੀ ਬੱਕਰੀ ਵੇਚਣੀ ਆ ਵੱਡੀ ਹੰਬਰੀ ਬੱਕਰੀ ਠੀਕ ਹੈ ਬੱਕਰੀ ਨਹੀਂ ਵੇਚ ਕਾ ਤੂੰ ਅੱਛਾ ਜੇ ਹਾਂਜੀ ਤੈਨੂੰ ਵੱਧ ਪੈਸੇ ਹੀ ਦੇ ਦਨੇ ਆ ਉਹਦੀ ਨਹੀਂ ਵਿੱਚ ਚੱਲ ਫਿਰ ਹੁਣ ਕਦੋਂ ਕੁ ਲੈ ਕੇ ਜਾਣੀਆਂ ਰੱਜਣਗੀਆਂ ਕਦੋਂ ਇਹ ਪਾਪਾ ਲੈ ਖਵਾਉਣੇ ਇਹਨਾਂ ਨੂੰ ਹਾਂ ਹੋਰ ਕੀ ਕੀ ਖਵਾਉਣੇ ਆ ਇਹਨਾਂ ਨੂੰ ਕਿਹੜੇ ਕਿਹੜੇ ਪੌਦ ਦਰਖਤ ਖਾਂਦੀਆਂ ਇਹ ਆਹ ਉਹਦੇ ਪੱਠਿਆਂ ਨੂੰ ਯਾ ਲੱਗੀ ਬੱਕੀ ਕੀ ਖਵਾਣਾ ਹਨ ਹੋਰ 베ਰੀਆਂ ਬੂਰੀਆਂ ਹਾ ਜੜੀਆਂ ਲੱਗੀਆਂ ਇੰਨੀਆਂ ਇਹ ਖਾ ਲੈਂਦੀਆਂ ਹੈ ਕੁਛ ਕਹਿੰਦੇ ਨਹੀਂ ਹੋ 베ਰੀਆਂ ਵਾਲੇ 베ਰੀਆਂ ਵਾਲੇ ਕੁਛ ਕਹਿੰਦੇ ਨਹੀਂ ਅੱਛਾ ਟਾਪੇ ਟਾਪੇ ਜਿਹੜੀਆਂ ਹਾਂ ਹਾਂ ਨਾ ਟੁੱਟ ਜੂ ਛੋਟੀ ਤੇਰੀ ਫਿਰ ਠੀਕ ਆ ਜੇਬ ਚ ਕੀ ਪਾਈ ਫਿਰਦਾ ਮੈਂ ਠੀਕ ਹੈ ਠੀਕ ਚਲੋ ਠੀਕ ਆ ਫਿਰ ਸਾਨੂੰ ਇਜਾਜ਼ਤ ਦੇ ਦਿਓ ਜੀ ਸਤਿ ਸ੍ਰੀ ਅਕਾਲ ਠੀਕ ਆ ਜੀ ਜਾਈਏ ਜੀ ਅਸੀਂ ਇਧਰ ਨੂੰ ਕਰ ਸਤਿ ਸ੍ਰੀ ਅਕਾਲ ਜੀ ਫਿਰ ਜਾਂਦੇ ਆ ਅਸੀਂ ਅਸੀਂ ਵੀਡੀਓ ਹੋਰ ਕਿਸੇ ਦੀ ਬਣਾਉਣ ਜਾਣੇ ਆ ਠੀਕ ਆ ਨਹੀਂ ਅੱਛਾ ਥੋੜੀ ਕੋਈ ਬਣਾਈ ਹੈ ਜੀ ਠੀਕ ਆ ਚਲ ਫਿਰ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਉਸ ਠੀਕ ਠੀਕ ਹੱਥ ਜੋੜ ਕੇ ਚਲ ਦੁਬਾਰਾ ਜੋੜ ਦੇਗਾ ਫਿਰ ਕੀ ਟੈਕਸ ਪੈਂਦਾ ਚਲ ਸਸਿਕਾ ਠੀਕ